ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਹੁੰਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੁਛ ਐਚ ਐਫ ਨਸਲ ਦੀਆਂ ਗਾਵਾਂ ਸੂਈਆਂ ਸਵਾਈਆਂ ਦਿਖਾਊਂਗਾ। ਜਿਹਨੇ ਐਚ ਐਫ ਵੱਛੀ ਵਾਲੀ ਗਾਂ ਖਰੀਦਣੀ ਉਹ ਵੀ ਮਿਲ ਜੂਗੀ, ਤੇ ਜਿਹੜਾ ਜਰਸੀ ਦਾ ਸ਼ੌਂਕ ਰੱਖਦਾ, ਇੱਕ ਬਹੁਤ ਸੋਹਣੀ ਜਰਸੀ ਬਿਲਕੁਲ ਤਾਜ਼ੀ ਸੂਈ ਹੈ ਤੇ ਬਾਈ ਦੇ ਦੱਸਣ ਮੁਤਾਬਕ ਇਹ ਬੜੇ ਚੰਗੇ ਸੀਮਨ ਦੀ ਹੈ ਜਿਹੜੀ ਇਹਨੇ ਵੱਛੀ ਨੂੰ ਜਨਮ ਦਿੱਤਾ। ਸੋ ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ, ਨੰਬਰ ਸਕਰੀਨ ਉੱਤੇ ਚੱਲੂਗਾ। ਪਰ ਇਸ ਵੀਡੀਓ ਦੀ ਸ਼ੁਰੂਆਤ 'ਚ ਵੀ ਇੱਕ ਚੀਜ਼ ਧਿਆਨ 'ਚ ਲਿਆ ਦਿਆਂ ਵੀ ਬੋਹੜ ਦਾ ਦਰਖਤ ਇਹ ਬਾਈ ਨੇ ਹੁਣੇ ਥੋੜਾ ਟਾਈਮ ਪਹਿਲਾਂ ਜਗ੍ਹਾ ਖਰੀਦੀ ਸੀ, ਉਹਦੇ 'ਚ ਲੱਗਾ ਲਗਾਇਆ ਮਿਲ ਗਿਆ। ਵਪਾਰ ਦਾ ਕੰਮ ਹੈ, ਗਾਵਾਂ ਬਾਈ ਲਿਆਉਂਦਾ ਤੇ ਇਸ ਬੋਹੜ ਥੱਲੇ ਖੁੱਲੀਆਂ ਛੱਡ ਦਿੰਦਾ। ਨਾ ਤਾਂ ਕੋਈ ਪੱਖਾ ਲਾਉਣ ਦੀ ਲੋੜ ਹੈ, ਇੰਨੀ ਕੁ ਠੰਡੀ ਇੱਥੋਂ ਦੀ ਹਵਾ ਜਾਂ ਇਦਾਂ ਦਾ ਵਾਤਾਵਰਨ ਇਹ ਬੋਹੜ ਦੇ ਜ਼ਰੀਏ ਇਹਨਾਂ ਗਾਵਾਂ ਨੂੰ ਮਿਲਦਾ। ਬਿਜਲੀ ਬਚੂਗੀ, ਦੁੱਧ ਚੋਂ ਪ੍ਰੋਫਿਟ ਆਊਗਾ। ਜੇ ਕੋਈ ਵੀਰ ਜਗ੍ਹਾ ਖੁੱਲੀ ਰੱਖਦਾ ਤਾਂ ਉਹਨੂੰ ਜ਼ਰੂਰ ਦਰਖਤ ਲਾਉਣੇ ਚਾਹੀਦੇ ਆ ਜਿਨ੍ਹਾਂ ਥੱਲੇ ਪਸ਼ੂ ਆਰਾਮ ਨਾਲ ਬੈਠਣ, ਚੰਗਾ ਦੁੱਧ ਦੇਣਗੇ, ਦੁੱਧ ਚੋਂ ਵੀ ਪ੍ਰੋਫਿਟ ਹੋਊਗਾ। ਸੋ ਮੇਨ ਆਪਣਾ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਪਸ਼ੂ ਵਿਕਰੀ ਵਾਲੇ ਦਿਖਾਉਣ ਦਾ ਹੈ। ਤੇ ਆਪਾਂ ਸ਼ੁਰੂਆਤ ਕਰ ਲੈਂਦੇ ਹਾਂ ਜਰਸੀ ਤੋਂ, ਇਹ ਖੁੱਲੀ ਫਿਰਦੀ ਹੈ। ਗਾਵਾਂ ਦੂਜੀਆਂ ਵੀ ਖੁੱਲੀਆਂ ਪਰ ਇਹ ਆਰਾਮ ਨਾਲ ਬੈਠੀਆਂ, ਇਹਨਾਂ ਨੂੰ ਆਪਾਂ ਬਾਅਦ ਚ ਠਾਵਾਂਗੇ। ਜਸਕਰਨ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਜਸਕਰਨ, ਆਪਾਂ ਵੈਸੇ ਤਾਂ ਇਹ ਗਾਵਾਂ ਹੀ ਵਿਖਾਵਾਂਗੇ।
ਹਾਂ ਬਾਈ ਜਗਜੀਤ।
ਪਰ ਮੇਰੇ ਖਿਆਲ ਚ ਇਹ ਤੋਂ ਪਹਿਲਾਂ ਜਦੋਂ ਇਹ ਆਪਣੇ ਕੋਲ ਬੋਰਡ ਨਹੀਂ ਆਇਆ ਸੀ, ਜਗ੍ਹਾ ਬਾਅਦ ਚ ਖਰੀਦੀ ਤੁਸੀਂ?
ਹਾਂ ਬਾਈ, ਬਾਅਦ ਚ ਖਰੀਦੀ ਆਪਾਂ।
ਉਦੋਂ ਫਿਰ ਅੰਦਰ ਬੰਨ੍ਹਦੇ ਸੀ ਪਸ਼ੂ ਸਾਰੇ?
ਹਾਂ, ਉਦੋਂ ਸਾਰੀਆਂ ਉਧਰ ਹੁੰਦੀਆਂ ਸੀ ਬਾਈ, ਜਗ੍ਹਾ ਵੀ ਥੋੜੀ ਘੱਟ ਸੀ ਆਪਣੇ ਕੋਲ ਉਧਰ।
ਹੂੰ।
ਪਰ ਜਿੰਨਾ ਕਿ ਇੱਥੇ ਇਹਨਾਂ ਨੂੰ ਸਕੂਨ ਮਿਲਦਾ ਵੀ ਮੈਂ ਕਹਿੰਦਾ ਨਹੀਂ ਉਹਨਾਂ ਵਧੀਆ ਰਹਿੰਦਾ ਉਧਰ ਬਾਈ। ਕਿਉਂਕਿ ਜਿਹੜੀ ਹਾਂ ਪੱਖਿਆਂ ਤੇ ਆਏ ਆ ਬਾਈ, ਹੁਣ ਉਧਰ ਪੱਖਿਆਂ ਦੇ ਵੀ ਥੱਲੇ ਵੀ ਆਪਣੇ ਉਧਰ ਵੀ ਗਾਵਾਂ ਖੜੀਆਂ ਘਰੇ।
ਅੱਛਾ, ਪੱਖਿਆਂ ਥੱਲੇ? ਹਾਂ।
ਮੈਂ ਉਹਨਾਂ ਨੂੰ ਹੁਣ ਫੁਹਾਰੇ ਵੀ ਛੱਡੇ ਹੋਏ ਆ, ਉੱਪਰ ਪੱਖੇ ਵੀ ਵੱਡੇ ਲੱਗੇ ਹੋਏ ਆ।
ਹਾਂ।
ਉਹ ਹਲੇ ਵੀ ਗਰਮੀ ਮਨਾ ਰਹੀਆਂ।
ਸਹੀ ਹੈ।
ਤੇ ਇਹ ਗਾਈਆਂ ਹੁਣ ਸਾਰੀਆਂ ਇੱਧਰ ਆਰਾਮ ਨਾਲ ਬੈਠੀਆਂ, ਨਾਲੇ ਅੱਜ ਮੌਸਮ ਵੀ ਬਹੁਤ ਗਰਮ ਆ।
ਅੱਜ ਪੂਰਾ ਤਾ ਲੱਗਾ।
ਹਾਂ, ਦਿਨ ਵੀ ਅੱਜ ਪੂਰਾ ਗਰਮ ਆ।
ਹਾਂ।
ਤੇ ਬਹੁਤ ਵਧੀਆ ਚੀਜ਼ ਆ ਬਾਈ ਦਰਖਤ ਤਾਂ ਜਿਹੜਾ ਮੈਂ ਕਹਿੰਦਾ ਸ਼ੈੱਡ ਵੀ ਨਹੀਂ ਇਹਦੀ ਰੀਸ ਕਰ ਸਕਦਾ ਬਾਈ।
ਸਹੀ ਹੈ।
ਹਾਂ।
ਸ਼ੁਰੂਆਤ ਕਰਦੇ ਹਾਂ ਜਸਕਰਨ ਅੱਜ ਜਰਸੀ ਤੋਂ।
ਹਾਂ ਬਾਈ ਜੀ।
ਕਿੰਨਵਾਂ ਸੂਆ ਸੂਈ ਹੈ?
ਓਰੀਜਨਲ ਪਹਿਲਾ ਸੂਆ ਸੂਈ ਆ ਬਾਈ, ਚਾਰ ਦੰਦ ਆ ਵੱਛੀ।
ਹੂੰ।
ਇਹਦੀ ਮਾਂ ਆਪਣੇ ਤੋਂ ਬੈਕ ਕੇ ਗਈ ਸੀ, ਉਹਨੇ ਅੱਗੇ ਦਿੱਤੀ ਸੀ ਸਹਿਜੜੇ ਪਿੰਡ 'ਚ ਬਾਈ ਇਹ।
ਠੀਕ ਹੈ। ਹੂੰ। ਠੀਕ ਹੈ।
ਹਾਂ, ਆਪਣੇ ਕੋਲੋਂ ਹੀ ਬੈਕ ਕੇ ਗਈ ਸੀ ਇਹਦੀ ਮਾਂ, ਤੇ ਉਹਦੇ ਮਗਰ ਇਹ ਵੱਛੀ, ਇਹ ਕਹਿ ਲਓ ਵੀ ਸਹਿਜੜੇ ਪਿੰਡ ਦੀ ਵੀ ਵੱਛੀ ਆ, ਉੱਥੋਂ ਦਾ ਹੀ ਜਨਮ ਆ ਇਹਦਾ ਵੀਰੇ।
ਹੂੰ। ਠੀਕ ਹੈ।
ਹਾਂ, ਹੁਣ ਇਹ ਤਿੰਨ ਕੁ ਸਾਲਾਂ 'ਚ ਆਪ ਤਿਆਰ ਹੋਈ ਆ ਪਹਿਲੇ ਸੂਏ ਲਈ ਵੀਰੇ।
ਕਿਹੜੇ ਸੀਮਨ? ਠੀਕ ਹੈ। ਸੀਮਨ ਕਿਹੜੇ ਦੀ ਇਹ?
ਸੀਮਨ ਇਹ ਬਾਈ ਪੰਜਾਹ ਜ਼ੀਰੋ ਬਾਹਠ ਦੀ ਖੁਦ ਹੈਗੀ।
ਹੂੰ।
ਤੇ ਇਹਦੇ ਮਗਰ ਹੁਣ ਉਹਨੇ ਕਾਮਾ ਕਾਜੀ ਦਾ ਸੀਮਨ ਲਵਾਇਆ ਸੀ ਬੰਦੇ ਨੇ, ਜਿਹਤੋਂ ਆਪਾਂ ਖਰੀਦੀ ਅੱਗੇ।
ਠੀਕ ਹੈ।
ਪਹਿਲਾਂ ਕੋਈ ਵਿਚਾਰ ਨਹੀਂ ਸੀਗੀ, ਚੱਲ ਕੱਲ ਉਹਦਾ ਵਿਚਾਰ ਬਣ ਗਈ, ਆਪਾਂ ਉਹ ਤੋਂ ਖਰੀਦ ਲਈ।
ਹੂੰ।
ਤੇ ਇਹਨੇ ਬਹੁਤ ਚੰਗਾ ਰਿਜ਼ਲਟ ਦੁੱਧ ਦਾ ਦੇਣਾ, ਕਿਉਂਕਿ ਬਰੀਕੀਆਂ ਬਰੂਕੀਆਂ ਬਹੁਤ ਆ ਤੇ ਇਹ ਮਾਂ ਵਾਲੇ ਪੱਖ ਤੋਂ ਵੀ ਬਹੁਤ ਚੰਗੀ ਸੀ ਬਾਈ।
ਕੀਮਤ ਕੀ ਰੱਖਦੇ ਹੋ ਇਹਦੀ?
ਕੀਮਤ ਜਗਜੀਤ ਬਾਈ ਇਹਦੀ ਅੱਜ ਦੀ ਸਵਾ ਲੱਖ ਰੁਪਈਆ।
ਹੂੰ।
ਤੇ ਬਾਕੀ ਚਲੋ ਮਾਣ ਤਾਣ ਵਿੱਚੋਂ ਕਰ ਸਕਦੇ ਆ ਹਨਾ ਥੋੜਾ ਬਹੁਤਾ।
ਹੂੰ।
ਤੇ ਪਰ ਆਪਦੇ ਹਿਸਾਬ ਨਾਲ ਕੀਮਤ ਜਾਇਜ਼ ਹੀ ਰੱਖੀ ਆਪਾਂ ਬਾਈ।
ਖੋਲੀ ਇਹਨੂੰ ਤੋਰੀ ਬਈ, ਹੈ ਤਾਂ ਖੁੱਲੀ ਵਾ, ਮਾੜਾ ਜਿਹਾ ਗਲਮਾ ਫੜ ਲੈ।
ਹਾਂ ਬਾਈ,
ਸੋ ਦੱਸੋ ਤੋਰ ਕੇ ਥੋੜੀ ਦਿਖਾਉਣੇ ਆ, ਤੁਸੀਂ ਤਿਆਰ ਵੇਖੋ ਵੈੜ ਹੋਈ।
ਚਲੋ ਪੁੱਤ। ਬਾਈ ਜੀ ਘੱਟੋ ਘੱਟ ਸਾਢੇ ਪੰਜ ਛੇ ਕਿਲੋ ਬੌਲੀ ਰਾਤ ਕੱਢੀ ਆ, ਸਾਢੇ ਪੰਜ ਛੇ ਸਵੇਰੇ ਕੱਢੀ ਸੀ ਬਾਈ।
ਅੱਛਾ, ਸੋ ਦੁੱਧ ਦਾ ਚੋਇਆ ਵੀ ਕਾਫੀ ਹੈ, ਤਿਆਰ ਹੀ ਬਹੁਤ ਚੰਗੀ ਹੋਈ ਹੈ।
ਹਾਂ ਬਾਈ, ਬਾਕੀ ਇਹਨੂੰ ਬਰੀਕੀ ਬਰੂਕੀ ਵੀ ਕਰਮ ਵਾਲੀ ਨੂੰ ਇਦਾਂ ਦੀ ਲੱਗੀ ਹੋਈ ਆ ਵੀ ਬਿਰਲੀਆਂ ਵਹਿੜਾਂ ਨੂੰ ਬਹੁਤ ਪਿਆਰੀ ਬਰੀਕੀ ਲੱਗੀ ਹੋਈ ਬੱਚੀ ਨੂੰ ਬਾਈ ਜੀ,
ਹੂੰ ਸੋ ਦੇਖੋ ਦੋਸਤੋ ਇਹਦਾ ਢਾਂਚਾ, ਇਹਨੇ ਵੱਛੀ ਨੂੰ ਜਨਮ ਦਿੱਤਾ, ਇਹਦੀ ਵੱਛੀ ਵੀ ਤੁਹਾਨੂੰ ਦਿਖਾ ਦਿਓ। ਥਣ ਇਹਦੇ ਹੱਥੀਂ ਚਵਾਈ ਵਾਲੇ ਰਹਿਣਗੇ, ਹਵਾਨੇ ਦੀ ਫਿਟਿੰਗ ਚੰਗੀ ਹੈ।
ਬਹੁਤ ਵਧੀਆ ਥਣ ਲੱਗਿਆ ਬਾਈ।
ਇਹ ਇਹਦੇ ਨਾਲ ਵੱਛੀ ਦੱਸੋ। ਕਾਮਾ ਕਾਜੀ ਬੁੱਲ ਦਾ ਸੀਮਨ ਕਾਫੀ ਮਹਿੰਗਾ ਹੈ, ਬਾਈ ਦੇ ਦੱਸਣ ਮੁਤਾਬਕ ਉਹੀ ਲੱਗਾ ਸੀ, ਬਾਕੀ ਇਹ ਖਰੀਦੀ ਹੋਈ ਹੈ, ਵਪਾਰ ਚ ਆਇਆ ਹੋਇਆ ਪਸ਼ੂ ਹੈ।
ਹਾਂਜੀ ਬਾਈ,
ਥਣ ਦੋਸਤੋ ਇਹਦੇ ਹੱਥੀਂ ਚੁਆਈ ਵਾਲੇ ਦੀਂਦੇ ਆ, ਢਾਂਚਾ ਚੰਗਾ, ਅਗਾੜੀ ਵੀ ਸੋਹਣੀ ਹੈ, ਪਿੱਛੋਂ ਵੀ ਹਵਾਨਾ ਚੰਗਾ।
ਸੀਲ ਸ਼ਰੀਫ ਵੀ ਬਹੁਤ ਆ ਜਗਜੀਤ ਬਾਈ।
ਜਿਸ ਕਾਰਨ ਹੋਰ ਤੋਰੀ ਬਈ। ਸੋ ਇਹ ਤੋਂ ਬਾਅਦ ਚ ਆਪਾਂ ਐਚ ਐਫ ਗਾਵਾਂ ਜਿਹੜੀਆਂ ਖੜੀਆਂ ਪਹਿਲਾਂ ਉਹ ਦਿਖਾ ਦਿਆਂਗੇ, ਬਾਅਦ ਚ ਦੂਜੀਆਂ ਨੂੰ ਉਠਾਵਾਂਗੇ।
ਹੁਣ ਦੁਪਹਿਰ ਦਾ ਟਾਈਮ ਕਰਕੇ ਬਹਿੜਾਂ ਭੁੱਖੀਆਂ ਥੋੜੀਆਂ ਜਿਹੀਆਂ, ਪੱਠਿਆਂ ਪੁੱਠਿਆਂ ਲਈ ਹੁਣ ਟਾਈਮ ਹੋ ਗਿਆ ਬਾਈ ਜੀ।
ਹੂੰ ਹੂੰ ਜਿਸ ਕਾਰਨ ਵਾਈਟ ਨੂੰ ਉਠਾਈ ਬਈ।
ਹਾਂ ਬਾਕੀ ਉੱਠ ਪੁੱਤ।
ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਜਗਜੀਤ ਦੂਜਾ ਸੂਆ ਬੈੜ ਸੂੰਦੀ ਆ ਬਾਈ। ਇਹ ਬੈੜ ਆਪਣੀ ਕੱਚੀ ਖਰੀਦੀ ਹੋਈ ਆ ਨਾਲ ਦੇ ਪਿੰਡੋਂ, ਹਲੇ ਵੀ ਇਹ ਸੂਣ ਚ ਪੰਜ ਜਾਂ ਸੱਤ ਦਿਨ ਲੈਂਦੀ ਆ ਬਾਈ।
ਹੂੰ ਠੀਕ ਹੈ, ਠੀਕ ਹੈ।
ਇਹਦੇ ਚੰਗਾ ਦੁੱਧ ਦਿੱਤਾ ਪਹਿਲਣ ਨਹੀਂ ਬਾਈ, ਤੇ ਬਾਕੀ ਇਹਦੇ ਲੇਵੇ ਲੂਵੇ ਦੀ ਫਿਟਨੈਸ ਬਹੁਤ ਜ਼ਿਆਦਾ ਸੋਹਣੀ ਆ, ਕਹਿ ਲਈਏ ਵੀ ਐਨ ਪੂਰਾ ਸੋਹਣਾ ਲੇਵਾ, ਐਨ ਵਧੀਆ ਕੱਢੂਗੀ ਇਹ ਤਿਆਰ ਹੋ ਕੇ, ਹਜੇ ਜਾਣੀ ਕਿ ਬੈੜ ਹੀ ਕੱਚੀ ਆ ਇਹ।
ਹੂੰ ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰੱਖਦੇ ਹੋ ਇਸ ਕਾਰਨ ਅੱਜ ਦਾ?
ਇਹਦਾ ਰੇਟ ਜਗਜੀਤ ਜੇ ਕੋਈ ਮੰਨ ਕੇ ਚੱਲ ਪਾ ਵੀਰੇ ਅੱਜ ਕੱਚੀ ਲੈਂਦਾ ਆਪਾਂ ਤੋਂ, ਚਲੋ ਆਪਾਂ ਪੂਰਾ ਭਾਅ ਨਾਲ ਡੰਗਰ ਦੇ ਦਿੰਦੇ ਆ, ਜਦੋਂ ਡੰਗਰ ਤਿਆਰ ਹੋ ਜਾਂਦਾ ਫਿਰ ਉਹਦਾ ਉਹੇ ਜਿਹਾ ਰੇਟ ਹੋ ਜਾਂਦਾ।
ਹੂੰ ਹੂੰ
ਇਹਦਾ ਅੱਜ ਦਾ ਰੇਟ ਜਗਜੀਤ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੇਣ ਲੈਣਾ ਬਾਈ।
ਫੇਰ ਘੁਮਾ ਦੀ ਇਹਨੂੰ। ਇੱਕ ਪੰਦਰਾਂ ਦੀ ਅੱਜ ਆ ਦੱਸੋ ਬਾਕੀ।
ਬਹੁਤ ਸੋਹਣਾ ਲੇਵਾ ਤਿਆਰ ਕਰੂਗੀ, ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਵੀਹ ਹਜ਼ਾਰ ਪ੍ਰੋਫਿਟ ਦੇਣ ਵਾਲੀ ਬੈੜ ਆ ਬਾਈ।
ਹੂੰ
ਕਿਸੇ ਗੱਲੋਂ ਸੰਭੀ ਵੀ ਪੂਰੀ ਆ, ਸਾਡੇ ਕੋਲ ਆਈ ਨੂੰ ਵੀ ਦੇਣ ਇਹਨੂੰ ਚੰਗੇ ਹੋ ਗਏ, ਅਸੀਂ ਵੀ ਵਧੀਆ ਕੇਅਰ ਕਰੀ ਆ ਇਹਦੀ।
ਠੀਕ ਹੈ। ਹੂੰ ਹੂੰ
ਤੇ ਬਾਕੀ ਸੀਲ ਸ਼ਰੀਫ ਠੰਡੀ ਸੀਲ ਬੈੜ ਆ ਵੀਰੇ, ਲੇਵਾ ਬਹੁਤ ਸੋਹਣਾ ਕੱਢਣਾ ਦਿਖਾ ਦੇ ਕੋਲੋਂ ਬਾਈ।
ਠੀਕ ਹੈ, ਹੱਕ ਦੇ ਬਈ ਉਧਰ ਨੂੰ ਜਾਓ। ਹੂੰ
ਹਾਂ ਐ ਨਹੀਂ ਫਿਟਨੈਸ ਵਾਲਾ ਲੇਵਾ ਰੱਖੂਗੀ, ਬਹੁਤ ਸੋਹਣਾ।
ਜਿਸ ਕਾਰਨ ਉਧਰ ਨੂੰ ਭੇਜੀ ਬਈ ਵਾਪਸ।
ਚਲ
ਸੋ ਦੱਸੋ ਇਹ ਦਰਖਤ ਥੱਲੋਂ ਛਾਵੇਂ ਪਾਸੇ ਨਹੀਂ ਹਟਦੀਆਂ।
ਗਿੱਜ ਗਈਆਂ ਬਾਈ, ਕੋਈ ਇਹ ਤਾਂ ਇੰਨੀ ਕੁ ਸਿਆਣੀ ਨਸਲ ਹੈ, ਮੈਂ ਕਹਿੰਦਾ ਇਹਦੇ ਥੱਲੇ ਚਾਹੇ ਚਾਲੀ ਗਾਵਾਂ ਮੰਨ ਦੋ ਸਿਆਣੀਆਂ ਗਿੱਝ ਜਾਂਦੀਆਂ ਬਾਈ ਬੇਟਾ।
ਹੂੰ ਸਹੀ ਹੈ।
ਹਾਂ ਬਾਈ।
ਸੋ ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਨੂੰ ਉਠਾ ਲਾ ਬਾਈ ਹੁਣ। ਇਹ ਸੂਈ ਵੀ ਹੈ?
ਹਾਂ ਜਗਜੀਤ, ਇਹ ਬਾਈ ਆ ਗਈ ਜਰਸੀ ਵਾਲੇ ਪੱਖ ਤੋਂ।
ਹੂੰ
ਇਹ ਮੇਰੀ ਮੰਨ ਕੇ ਚਲੋ ਬਹੁਤ ਜ਼ਿਆਦਾ ਟੌਪ ਦੇ ਫਾਰਮ ਚੋਂ ਇਹ ਮੈਂ ਪੰਜ ਵਹਿੜਾਂ ਖਰੀਦੀਆਂ ਸੀ, ਬਾਕੀ ਚਾਰ ਵਹਿੜਾਂ ਸੇਲ ਹੋ ਗਈਆਂ, ਉੱਥੇ ਹੀ ਕਿਸੇ ਵੀਰ ਨੇ ਲੈ ਲਈਆਂ ਸੀ।
ਹੂੰ ਹੂੰ
ਇਹ ਵਹਿੜ ਆਪਣੇ ਕੋਲੇ ਕੱਲ ਸੂਈ ਆ ਬਾਈ।
ਠੀਕ ਹੈ।
ਹਾਂ, ਇਹ ਐਚ ਐਫ ਬਰਾਵੋ ਸੀਮਨ ਦੀ ਆਪ ਆ, ਬਰਾਵੋ ਦੀ ਵੀਰੇ, ਤੇ ਇਹਨੇ ਸਪਾਈਕ ਦਾ ਸੈਕਸਡ ਸੀਮਨ ਲੱਗਿਆ ਸੀ, ਇਹਨੇ ਇਹਨੇ ਵੱਛੀ ਨੂੰ ਜਨਮ ਦਿੱਤਾ ਜਗਜੀਤ ਵੀਰੇ।
ਹੂੰ ਠੀਕ ਹੈ।
ਹਾਂ ਵੱਛੀ ਦਿਖਾ ਦਿੰਦੇ ਆਪਾਂ, ਬਹੁਤ ਪਿਆਰੀ ਵੱਛੀ ਆ ਬਾਈ, ਬਹੁਤ ਟੌਪ ਦਾ ਬੱਚਾ।
ਹੂੰ ਸੋ ਸਪਾਈਕ ਦੀ ਦੱਸੋ ਇਹ ਵੱਛੀ, ਤੇ ਡਾਟਾ ਵੀ ਮੇਰੇ ਖਿਆਲ ਚ ਕੰਪਿਊਟਰ ਵਾਲੀ ਲਿਸਟ ਆ ਬਾਈ ਕੋਲ।
ਹਾਂ ਬਾਈ, ਕੰਪਿਊਟਰ ਵਾਲੀ ਬਾਈ ਸਾਰੀ ਆ ਆਪਣੇ ਕੋਲੇ, ਮੈਂ ਤੈਨੂੰ ਕੱਢ ਕੇ ਦਿਖਾਉਣਾ।
ਹੂੰ
ਬਾਕੀ ਵੈੜ ਨੂੰ ਕਰਮ ਵਾਲੀ ਨੂੰ ਜੋ ਸਰੀਰ ਦੀ ਬਣਤਰ ਭਰਤੀ ਭੁਰਤੀ ਲੱਗੀ ਆ, ਬਿਰਲੀਆਂ ਗਾਵਾਂ ਨੂੰ ਹੀ ਲੱਗਦੀ ਆ ਬਾਈ ਇਦਾਂ ਦੀ ਡਿਜ਼ਾਈਨਿੰਗ।
ਹੂੰ ਇਹਦਾ ਜਸਕਰਨ ਕੀ ਰੇਟ ਕਰਾਂਗੇ?
ਜਗਜੀਤ ਰੇਟ ਕਰਾਉਣ ਨੂੰ ਤਾਂ ਬਾਈ ਜਿੰਨਾ ਮਰਜ਼ੀ ਕਰਾ ਲਓ, ਦੇਣ ਲੈਣਾ ਇੱਕ ਲੱਖ ਤੇ ਸੱਠ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ ਬਾਈ।
ਹੂੰ ਹੂੰ ਇੱਕ ਸੱਠ ਦੀ।
ਹਾਂ, ਬਾਕੀ ਲੇਵੇ ਲੂਵੇ ਦੀ ਫੈਟਿੰਗ ਬਾਈ, ਇਹਨੇ ਬਿਆਲੀ ਕਿਲੋ ਦੁੱਧ ਪਲੂਣ ਨਹੀਂ ਦਿੱਤਾ ਬਾਈ।
ਹੂੰ ਠੀਕ ਹੈ, ਤੋਰ ਦੇ ਹੋਰ ਬਈ।
ਹਾਂ ਚੱਲ
ਦੋਸਤੋ ਤੁਰਨਗੇ ਮਸਤੀ ਨਾਲ ਹੀ, ਕਿਉਂਕਿ ਸਾਡੀਆਂ ਛੱਡੀਆਂ ਵੀ ਖੁੱਲ੍ਹੀਆਂ।
ਤੋਰੇ ਤਾਰੇ ਦੀਆਂ ਤਾਂ ਹੈਗੀਆਂ ਬਹੁਤ ਵਧੀਆ। ਮਾੜਾ ਡੰਡਾ ਲਿਆਈ ਮਿੰਦੇ ਇੱਧਰੋਂ, ਸਾਈਡਾਂ ਸੂਡਾਂ ਦਿਖਾ ਦੇ ਬਾਈ, ਉਹਨਾਂ ਚਾਰ ਆਪਾਂ ਤੋਰ ਦਿੰਨੇ ਆ ਫਿਰ।
ਸੋ ਦੇਖੋ ਇਸ ਸਾਈਡ ਤੋਂ ਵੀ ਇੱਕ ਲੱਖ ਤੇ ਸੱਠ ਹਜ਼ਾਰ ਦੀ ਪੂਰਾ ਫਿਟਿੰਗ ਵਾਲਾ ਹਵਾਨਾ ਹੈ, ਚੰਗੀ ਤਿਆਰ ਹੋਈ ਵੀ ਵੈੜ ਹੈ। ਸੋ ਹੁਣ ਇਹਦਾ ਢਾਂਚਾ ਤੁਸੀਂ ਦੇਖ ਲਓ, ਇਹ ਦੱਸੋ ਮਸਤੀ 'ਚ ਹੀ ਫਿਰਦੀਆਂ ਕਰਮਾਂ ਵਾਲੀਆਂ, ਜਾਂ ਤਾਂ ਰੱਸਾ ਪਾਇਆ ਹੋਵੇ ਉਹਦੇ ਨਾਲ ਤੁਰਦੀਆਂ, ਜਿਹੜੀਆਂ ਫਾਰਮ 'ਚੋਂ ਆਉਂਦੀਆਂ ਖਾਸ ਕਰਕੇ ਉਹਨਾਂ ਨੂੰ ਤੋਰਨਾ ਔਖਾ ਹੋ ਜਾਂਦਾ। ਹਵਾਨਾ ਦੇਖੋ ਇਹਦਾ ਕਰਮਾਂ ਵਾਲੀ ਦਾ ਪੂਰਾ ਫਿਟਿੰਗ ਵਾਲਾ। ਇਹ ਇੱਕ ਲੱਖ ਤੇ ਸੱਠ ਹਜ਼ਾਰ ਦੀ ਮਿਲੂਗੀ। ਕੁਛ ਛੋਟੇ ਭਾਅ ਦੀਆਂ ਗਾਵਾਂ ਵੀ ਹੈਗੀਆਂ ਬਾਈ ਕੋਲ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਹਾਂ। ਜਿਸ ਕਾਰਨ ਇਹ ਤੋਂ ਅੱਗੇ ਠਾ ਬਾਈ ਕਿਹੜੀ ਜਾਂ ਖੜੀ ਹੈ ਜਿਹੜੀ, ਇਹਦੀ ਡਿਟੇਲ ਦੇ ਦੇ। ਇਹਨੇ ਵੀ ਵੱਛੀ ਦਿੱਤੀ ਹੈ।
ਹਾਂ ਜਗਜੀਤ ਬਾਈ, ਇਹ ਬੈੜ ਨੂੰ ਸੂਈ ਨੂੰ ਬਾਈ ਮੰਨ ਕੇ ਚੱਲ ਚਾਰ ਤੋਂ ਪੰਜ ਘੰਟੇ ਹੋਏ ਆ ਤੇ ਜੇਰ ਪੈ ਗਈ ਆ ਬਾਈ, ਵੱਛੀ ਨੂੰ ਜਨਮ ਦਿੱਤਾ ਇਹਨੇ ਜਗਜੀਤ ਵੀਰੇ।
ਹੂੰ ਹੂੰ ਠੀਕ ਹੈ। ਹੂੰ
ਇਹ ਜੇ ਕੋਈ ਵੀਰ ਹੱਥੀਂ ਚੋਣਾ ਚਾਹੁੰਦਾ ਹੋਵੇ, ਕ੍ਰਾਸ ਬੈੜ ਆ ਇਹ, ਸੀਲ ਠੰਡੀ ਬਹੁਤ ਆ, ਕਿਸੇ ਖਾਸ ਮਿੱਤਰ ਤੋਂ ਹੀ ਲਈ ਆ।
ਹੂੰ ਠੀਕ ਹੈ,
ਪਹਿਲੇ ਸੂਏ ਦੇ ਵਿੱਚ ਬਾਈ ਕਿਲੋ ਦੁੱਧ ਕੰਡੇ ਦੇ ਤੋਲ ਵਾਲਾ ਦਿੱਤਾ ਬਾਈ ਇਹਨੇ।
ਠੀਕ ਹੈ।
ਹਾਂ, ਇਸ ਵਾਰਾਂ ਵੀ ਤੇਈ ਕਿਲੋ ਚੌਵੀ ਕਿਲੋ ਦੁੱਧ ਆਰਾਮ ਨਾਲ ਦਊਗੀ।
ਹੂੰ
ਤਿਆਰੀ ਬਹੁਤ ਸੋਹਣੀ ਸੀ, ਬੱਚੇ ਨੂੰ ਚਪਲਾਇਆ ਥੋੜਾ ਜਿਹਾ, ਧਾਰਾਂ ਧੂਰਾਂ ਮਾਰੀਆਂ ਵੀਰੇ।
ਰੇਟ ਇਹਦਾ
ਰੇਟ ਬਾਈ ਜਗਜੀਤ ਇਹਦਾ ਅੱਜ ਦਾ ਰੇਟ ਦੇਣ ਲੈਣ ਪਝੱਤਰ ਹਜ਼ਾਰ ਰੁਪਈਆ ਬਾਈ।
ਤੋਰ ਦਈਏ ਇਹਨੂੰ।
ਹਾਂ ਬਾਈ ਜੀ,
ਦੱਸੋ ਪਝੱਤਰ ਹਜ਼ਾਰ ਚ ਘਰੇ ਦੁੱਧ ਚੋਣ ਵਾਸਤੇ ਗਾਂ ਜਿਹਨੇ ਲੈਣੀ ਹੈ, ਥਣ ਹੱਥੋਂ ਚਵਾਈ ਵਾਲੇ ਆ।
ਇੱਧਰ ਕੱਢ ਦਿੰਦਾ।
ਵੱਛੀ ਨੂੰ ਇਹਨੇ ਜਨਮ ਦਿੱਤਾ, ਵੱਛੀ ਇਹਦੀ ਵੀ ਸੋਹਣੀ ਹੈ। ਬਾਕੀ ਥਣ ਜਿਹੜੇ ਥੋੜੇ ਤਾਂ ਭਲੂਣ ਚ ਵੀ ਹੈ, ਬਾਕੀ ਇਹਦਾ ਥਣ ਕਿਉਂਕਿ ਥੋੜਾ ਕ੍ਰਾਸ ਅੰਗ ਹੈ, ਮੋਟਾ ਹੀ ਰਹੂ।
ਥਣ ਦਾ ਸਾਈਜ਼ ਬਹੁਤ ਸੋਹਣਾ ਬਾਈ, ਅੱਜ ਭਲੂਣ ਤੇ ਆਈ ਹੋਈ ਆ।
ਹੂੰ
ਹਾਂ ਬਾਈ,
ਵਾਹ, ਮੋੜ ਲਾ ਜਿਸ ਕਾਰਨ ਇੱਥੋਂ ਹੀ ਪਝੱਤਰ ਹਜ਼ਾਰ ਦੀ ਇਹ ਗਾਂ ਮਿਲ ਜਾਣੀ, ਵੱਛੀ ਵਾਲੀ ਹੈ। ਜਿਸ ਕਾਰਨ ਇਹ ਵੀ ਠਾਲਾ ਬਾਈ ਚਿੱਟੀ।
ਹਾਂ ਬਾਈ
ਜਿਸ ਕਾਰਨ ਕੀ ਡਿਟੇਲ ਹੈ ਇਸ ਗਾਂ ਦੀ ਬਈ?
ਜਗਜੀਤ ਬਾਈ, ਇਹ ਬੈੜ ਦੂਜਾ ਸੂਆ ਸੂਈ ਆ, ਕੱਲ ਸੁਬਾਹ ਸੂਈ ਆ ਬਾਈ ਚਾਰ ਕੁ ਵਜੇ।
ਹੂੰ ਠੀਕ ਹੈ।
ਹਾਂ ਬਾਈ, ਇਹਨੇ ਵੱਛੇ ਨੂੰ ਜਨਮ ਦਿੱਤਾ।
ਹੂੰ
ਦੁੱਧ ਦੀ ਇਹਦੀ ਵੀ ਰਿਪੋਰਟ ਬਹੁਤ ਵਧੀਆ ਬਾਈ।
ਠੀਕ ਹੈ।
ਹਾਂ ਵੀਰੇ, ਜਿਹੜੇ ਵੀਰ ਤੋਂ ਆਪਾਂ ਖਰੀਦੀ ਆ ਉਹਨੇ ਬਾਈ ਤੇਈ ਕਿਲੋ ਦੁੱਧ ਦਾ ਦੱਸਿਆ, ਮੈਂ ਪਿਛਲੇ ਸੂਏ ਮੈਂ ਚੋਇਆਗਾ।
ਓਕੇ, ਰੇਟ ਕੀ ਰਹਿਣਾ ਇਹਦਾ?
ਹਾਂ, ਰੇਟ ਜਗਜੀਤ ਇਹਦਾ ਬਾਈ ਆਫਰ ਵਾਲਾ ਕੰਮ ਹੀ ਆ, ਪੈਂਹਠ ਹਜ਼ਾਰ ਰੁਪਏ ਦੀ ਬੈੜ ਦੇ ਦਾਂਗੇ ਆਪਾਂ ਬਾਈ।
ਘੁਮਾ ਦੀ ਬਈ। ਦੋ ਸੌ ਪੈਂਹਠ ਹਜ਼ਾਰ ਦੀ ਇਹ ਗਾਂ ਮਿਲਣੀ ਹੈ।
ਬਾਕੀ ਆਰਡਰ ਆਰਡਰ ਦਿਖਾ ਦੇ ਕੋਲੋਂ, ਤੋਰੇ ਤਾਰੇ ਦੀ ਸਾਰੇ ਥਣਾ ਥੁਣਾ ਦੀ ਬਾਈ ਆਪਣੀ ਫੁੱਲ ਗਾਰੰਟੀ ਆ, ਪੂਰੀ ਸਾਫ ਸੁਥਰੀ ਬੈੜ ਆ, ਕਿਸੇ ਪੱਖ ਤੋਂ ਕੋਈ ਵੀ ਹੱਥ ਨਹੀਂ ਧਰਾਉਂਦੀ।
ਠੀਕ ਹੈ, ਤੋਰ ਦੇ ਇਹਨੂੰ ਬਈ। ਸੋ ਇਹ ਪੈਂਹਠ ਹਜ਼ਾਰ ਦੀ ਦੱਸੋ ਗਾਂ ਮਿਲੂਗੀ।
ਦੇਖੀ ਪੈਂਹਠ।
ਸੋ ਢਾਂਚਾ ਇਹਦਾ ਤੁਸੀਂ ਦੇਖ ਲਓ, ਬਾਕੀ ਕੋਲੋਂ ਆ ਕੇ ਦੋਸਤੋ ਪਾਸ ਕਰ ਲਿਓ। ਪੈਂਹਠ ਹਜ਼ਾਰ ਇਹਦੀ ਡਿਮਾਂਡ ਹੈ, ਚੰਗੀ ਲੱਗੇ ਤਾਂ ਕੰਟੈਕਟ ਕਰ ਲਿਓ। ਇੱਕ ਗਾਂ ਹੋਰ ਰਹਿੰਦੀ ਹੈ ਜਿਹੜੀ ਤੁਹਾਨੂੰ ਦਿਖਾਉਣੀ ਹੈ ਵੀਡੀਓ 'ਚ, ਫਿਰ ਵੀਡੀਓ ਰੋਕਾਂਗੇ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ। ਜਿਸ ਕਾਰਨ ਜਿਹੜੀ ਇਹ ਲਾਸਟ ਉੱਤੇ ਗਾਂ ਦਿਖਾਵਾਂਗੇ।
ਹਾਂ ਜਗਜੀਤ, ਇਹ ਵੀਰੇ ਦੂਜਾ ਸੂਆ ਵੈੜ ਆ।
ਹੂੰ।
ਇਹਨੇ ਪਹਿਲਣ ਨੇ ਤੇਈ ਚੌਵੀ ਕਿਲੋ ਦੁੱਧ ਦਿੱਤਾ ਜਗਜੀਤ ਵੀਰੇ।
ਕਦੋਂ ਸੂਈ ਹੈ?
ਇਹ ਵੀ ਕੱਲ ਸੁਬਾਹ ਸੂਈ ਆ ਜਗਜੀਤ ਵੀਰੇ, ਇਹਨੇ ਵੱਛੀ ਨੂੰ ਜਨਮ ਦਿੱਤਾ ਤੇ ਬਹੁਤ ਵਧੀਆ ਸਾਫ ਸੁਥਰੀ ਵੈੜ ਆ ਵੀਰੇ ਇਹ ਵੀ।
ਠੀਕ ਹੈ। ਹੂੰ। ਠੀਕ ਹੈ, ਤੋਰੀ। ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਜਗਜੀਤ ਦੇਣ ਲੈਣ ਬਾਈ ਜੀ ਪਚਾਨਵੇਂ ਹਜ਼ਾਰ ਰੁਪਈਆ।
ਪਚਾਨਵੇਂ ਹਜ਼ਾਰ ਰੇਟ ਆ ਦੋਸਤੋ, ਤੇ ਵੱਛੀ ਨੂੰ ਇਹਨੇ ਜਨਮ ਦਿੱਤਾ।
ਹਾਂਜੀ ਬਾਈ।
ਇਹ ਕੱਲ ਸਵੇਰ ਦੀ ਸੂਈ ਵੀ ਆ, ਦੂਜਾ ਸੂਆ। ਉਧਰ ਹੀ ਜਾਂਦੇ ਜਿਸ ਕਾਰਨ ਧੁੱਪ 'ਚ ਜਾਣ।
ਇੱਧਰ
ਸੋ ਹਵਾਨਾ ਇਹਦਾ ਦੇਖ ਲਓ ਹੁਣ ਦਾ ਜਿੰਨਾ ਤਿਆਰ ਆ, ਦੁਪਹਿਰੇ ਵੀਡੀਓ ਬਣਾ ਰਿਹਾ, ਪੂਰੀ ਧੁੱਪ ਹੈ। ਸੋ ਇਹਦਾ ਰੇਟ ਪਚਾਨਵੇਂ ਹਜ਼ਾਰ ਹੈ। ਚੰਗਾ ਥਣ ਹਵਾਨਾ ਦਿਖਾਉਂਦੀ ਹੈ। ਇਹਦੇ ਬੱਚਾ ਨੇੜੇ ਬੱਧਾ ਮਿਲਾ ਪਸਮ ਆਈ ਜਿਸ ਕਾਰਨ।
ਬਸ ਮੈਂ ਸੀ ਬਾਈ, ਮੂੰਹ ਲਾਇਆ ਵਾ ਬੱਚੇ ਦਾ।
ਅੱਛਾ।
ਹਾਂ, ਬੱਚਾ ਨਾਲ ਬੰਨਿਆ ਵਾ ਕਰਕੇ ਨਾ।
ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਪਸ਼ੂ ਵਿਕਰੀ ਵਾਲੇ ਸੀ ਬਾਈ ਕੋਲ। ਸਾਰੇ ਤਰ੍ਹਾਂ ਦੇ ਭਾਅ ਹੈ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦੋ। ਨੰਬਰ ਸਕਰੀਨ ਉੱਤੇ ਹੈ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ ਸੂਏ ਸਵਾਏ ਪਸ਼ੂ ਨੂੰ, ਉਹ ਤਸੱਲੀ ਕਰਨਾ ਤੁਹਾਡਾ ਹੱਕ ਹੈ ਤੇ ਜ਼ਰੂਰ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ।